ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਆਸਾ ਦੀ ਵਾਰ ਜੋ ਬਾਣੀ ਹੈ ਉਹ ਆਰੰਭ ਹੁੰਦੀ ਹੈ। ਪਹਿਲੋਂ ਪੰਜਵੇਂ ਪਾਤਸ਼ਾਹ ਜੀ ਦੇ ਆਸਾ ਰਾਗ ਵਿੱਚ ਸੰਤ ਸ਼ਲੋਕ ਚੱਲ ਰਹੇ ਸੀ। 14 ਮਹਾਰਾਜ ਜੀ ਦੇ ਸ਼ਲੋਕ ਸ਼ੰਤ ਸੰਪੂਰਨ ਹੋਏ ਹਨ ਕੱਲ੍ਹ। 462 ਅੰਗ ਤੇ ਆਸਾ ਜੀ ਦੀ ਵਾਰ ਦੀ ਆਰੰਭਤਾ ਹੁੰਦੀ ਹੈ ਭਾਈ। ਅਤੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਆਸਾ ਜੀ ਦੀ ਵਾਰ ਦੀ ਆਰੰਭਤਾ ਕਰਦੇ ਹੋਏ ਮੰਗਲਾਚਰਨ ਕਰਦੇ ਹਨ। ਡੰਡੌਤ ਕਰਦੇ ਹੋਏ ਮੂਲ ਮੰਤਰ ਤੋਂ ਇਸ ਦਾ ਉਚਾਰਨ ਕਰਦੇ ਹਨ ਪਾਤਸ਼ਾਹ ਜੀ। ਆਓ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਕਿਰਪਾ ਕਰਦੇ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਮੰਗਲਾਚਰਨ ਕਰਦੇ ਹਨ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ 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 ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ, ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਖੰਡ ਸ੍ਰਿਸ਼ਟੀ ਦਾ ਉਹ ਹਰੀ ਮਾਲਕ ਹੈ, ਜਿਹੜਾ ਕਿ ਜਿਹਦੀ ਮੂਰਤ ਸਤ ਸਰੂਪ ਹੈ। ਸਤ ਤੋਂ ਭਾਵ ਕਿ ਉਹ ਕਾਲ ਤੋਂ ਪਰੇ ਹੈ, ਜੂਨਾਂ ਤੋਂ ਰਹਿਤ ਹੈ, ਜਿਹਦਾ ਕੋਈ ਸਰੀਰ ਨਹੀਂ ਹੈ, ਉਹਦੀ ਮੂਰਤ ਸਤ ਸਰੂਪ ਹੈ।
ਉਹਦਾ ਨਾਮ ਸੱਤ ਹੈ, ਜਿਹੜਾ ਸਦਾ ਹੀ ਸੱਚ ਰਹਿਣ ਵਾਲਾ ਹੈ। ਕਰਤਾ ਉਹ ਮੋਹਰੀ ਹੈ, ਸ੍ਰਿਸ਼ਟੀ ਦਾ ਕਰਤਾ ਧਰਤਾ ਹੈ। ਕਰਤੇ ਤੋਂ ਭਾਵ ਕੀ ਸਾਰਿਆਂ ਦਾ ਪਾਲਣਹਾਰਾ ਕਰਤਾ ਧਰਤਾ। ਮੋਹਰੀ ਹੈ ਪਰਮਾਤਮਾ, ਪੁਰਖ ਪਰਮੇਸ਼ਰ, ਅਕਾਲ ਪੁਰਖ ਜਿਹਦਾ ਨਾਮ ਹੈ। ਨਿਰਭਉ ਤੋਂ ਭਾਵ ਹੁੰਦਾ ਹੈ ਜਿਹਨੂੰ ਕਿਸੇ ਦਾ ਭਉ ਨਹੀਂ ਹੈ, ਭੈ ਤੋਂ ਰਹਿਤ ਹੋ ਜਾਣਾ, ਉਹ ਪਰਮੇਸ਼ਰ ਹੀ ਹੈ ਨਿਰਭਉ, ਜਿਹਦੇ ਨਾਲ ਕੋਈ ਆਤਮਾ ਜਦੋਂ ਸਰੀਰ ਤੋਂ ਆਤਮਾ ਜੁੜਦੀ ਹੈ, ਉਹ ਮਨੁੱਖ ਭਉ ਤੋਂ ਰਹਿਤ ਹੋ ਜਾਂਦਾ ਹੈ, ਉਹ ਨਿਰਵੈਰ ਵੀ ਹੈ। ਮਹਾਰਾਜ ਜੀ ਕਹਿੰਦੇ ਜਿਹਦਾ ਕਿਸੇ ਨਾਲ ਵੈਰ ਨਹੀਂ, ਸਮ ਬਿਰਤੀ ਵਾਲਾ ਉਹ ਪਰਮੇਸ਼ਰ। ਜਦੋਂ ਕੋਈ ਉਹਦੇ ਗੁਣ ਧਾਰਨ ਕਰਦਾ ਤੇ ਉਹ ਵੀ ਸਮ ਬਿਰਤੀ ਵਾਲਾ ਹੋ ਜਾਂਦਾ ਹੈ, ਕਿਉਂਕਿ ਮਾਲਕ ਦੇ ਗੁਣ ਹਨ ਉਹਦੇ ਵਿੱਚ, ਪਰਮਾਤਮਾ ਦੇ, ਹਰੀ ਦੇ। ਉਹ ਕਾਲ ਤੋਂ ਵੀ ਪਰੇ ਹੈ, ਜਿਹਦਾ ਕੋਈ ਸਰੀਰ ਨਹੀਂ ਹੈ, ਕਾਲ ਤੋਂ ਰਹਿਤ ਹੈ, ਜੂਨਾਂ ਤੋਂ ਰਹਿਤ ਹੈ ਉਹਦੀ ਮੂਰਤ। ਜੂਨੀ ਸੈਭੰ ਭਾਵ ਕਿ ਜੂਨਾਂ ਤੋਂ ਪਰੇ, ਜਿਹਦਾ ਕੋਈ ਸਰੀਰਾਂ ਨਾਲ ਲੈਣ ਦੇਣ ਨਹੀਂ, ਜਿਹਦੇ ਅਨੇਕਾਂ ਹੀ ਰੂਪ ਰੰਗ ਹਨ। ਗੁਰ ਪ੍ਰਸਾਦ, ਗੁਰੂ ਦੀ ਮੇਲ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਹੀ ਹਰੀ ਦੀ ਪ੍ਰਾਪਤੀ ਹੈ। ਹਰੀ ਨੂੰ ਮਿਲ ਸਕਦੇ ਹਾਂ। ਗੁਰੂ ਪਰਮੇਸ਼ਰ ਨੂੰ ਮਿਲਣ ਵਾਸਤੇ ਸੱਚੇ ਗੁਰੂ ਨੂੰ ਧਾਰਨ ਕਰਨਾ ਪੈਂਦਾ ਹੈ। ਪਹਿਲੋਂ ਜਦੋਂ ਸਰੀਰ ਵਿੱਚ ਸਨ ਉਦੋਂ ਮਹਾਰਾਜ ਗੁਰੂ ਧਾਰਨ ਕੀਤਾ। ਗੁਰੂ ਅੰਗਦ ਦੇਵ ਮਹਾਰਾਜ ਜੀ ਸੇਵਕ ਬਣ ਕੇ ਆਏ, ਜਗਿਆਸੂ ਬਣ ਕੇ ਆਏ ਤੇ ਗੁਰੂ ਅੰਗਦ ਦੇਵ ਜੀ ਦੇ ਵਿੱਚ ਤਬਦੀਲ ਹੋਏ। ਗੁਰੂ ਅਮਰਦਾਸ ਜੀ ਆਏ, ਗੁਰੂ ਧਾਰਨ ਕੀਤਾ ਤਾਂ ਗੁਰੂ ਦਾ ਰੂਪ ਹੋ ਗਏ। ਹੁਣ ਸ਼ਬਦ ਗੁਰੂ ਨੂੰ ਜੇ ਕੋਈ ਧਾਰਨ ਕਰਦਾ ਹੈ, ਮਹਾਰਾਜ ਨੇ ਸਾਨੂੰ ਸ਼ਬਦ ਗੁਰੂ ਦਾ ਆਸਰਾ ਦੇਤਾ। ਹੁਣ ਸ਼ਬਦ ਗੁਰੂ ਨੂੰ ਜਦੋਂ ਅਸੀਂ ਧਾਰਨ ਕਰਦੇ ਹਾਂ ਹਿਰਦੇ ਦੇ ਵਿੱਚ ਬਾਣੀ ਰਾਹੀਂ, ਤਾਂ ਉਸ ਜੋਤ ਵਿੱਚ ਸਾਡੀ ਜੋਤ ਇੱਕ ਹੋ ਜਾਂਦੀ ਹੈ, ਕਿਉਂਕਿ ਇਹ ਅੰਸ਼ ਬੰਸ਼ ਪਰਮਾਤਮਾ ਦੀ ਹੈ ਸਾਡੇ ਅੰਦਰ। ਆਤਮਾ ਉਹ ਪਰਮਾਤਮਾ ਦਾ ਇੱਕ ਅੰਸ਼ ਹੈ। ਜਦੋਂ ਜਪਦੇ ਹਾਂ ਸੱਚੇ ਸ਼ਬਦ ਦੇ ਰਾਹੀਂ ਉਹ ਇੱਕ ਹੋ ਜਾਂਦੀ ਹੈ। ਜੋਤੀ ਮੈਂ ਜੋਤ ਰਲ ਜਾਈ, ਉਸ ਜੋਤ ਵਿੱਚ ਇਹ ਜੋਤ ਤਬਦੀਲ ਹੋ ਜਾਂਦੀ ਹੈ, ਇੱਕ ਸਰੂਪ ਹੋ ਜਾਂਦੀ ਹੈ, ਨਿਰਭਉ ਹੋ ਜਾਂਦਾ, ਮੁਖ ਨਿਰਵੈਰ ਹੋ ਜਾਂਦਾ, ਉਹਦੀ ਆਤਮਾ ਜੂਨਾਂ ਤੋਂ ਰਹਿਤ ਹੋ ਜਾਂਦੀ ਹੈ, ਉਸੇ ਮੂਰਤ ਦੇ ਵਿੱਚ ਲੀਨ ਹੋ ਜਾਂਦੀ ਹੈ। ਇਹ ਸ਼ਬਦ ਦੇ ਮੰਗਲਾਚਰਨ ਦੇ ਮਹਾਰਾਜ ਜੀ ਬਚਨ ਕਰਦੇ ਹੋਏ ਅੱਗੇ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ।
ਵਾਰ ਸ਼ਲੋਕਾਂ ਨਾਲ। ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਸਰਾਜਾ ਕੀ ਧੁਨੀ। ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਹੈ ਆਸਾ ਰਾਗ ਦੇ ਵਿੱਚ। ਵਾਰ ਸ਼ਲੋਕਾਂ ਨਾਲ ਮਹਾਰਾਜ ਜੀ ਕਹਿੰਦੇ ਸ਼ਲੋਕਾਂ ਦੇ ਨਾਲ ਵਾਰ ਦਾ ਉਚਾਰਨ ਕਰਦੇ ਹੋਏ ਸ਼ਲੋਕਾਂ ਦਾ ਮਹਾਰਾਜ ਜੀ ਟੁੰਡੇ ਸਰਾਜਾ ਕੀ ਧੁਨੀ ਤੇ ਪੌੜੀ ਨੂੰ ਗਾਣ ਦੀ ਹਦਾਇਤ ਕਰਦੇ ਹਨ। ਇੱਕ ਰਾਜਾ ਹੋਇਆ ਸਵਰਾਜ, ਜਿਹਦੀ ਧੁਨ ਦੇ ਉੱਤੇ ਉਸ ਪੁਰਾਤਨ ਸਮਿਆਂ ਵਿੱਚ ਵਾਰ ਗਾਈ ਜਾਂਦੀ ਸੀ। ਜਿਵੇਂ ਬਾਲੀਮਾ ਕੀ ਧੁਨ ਗਾਵਣੀ ਹੈ ਨਾ, ਉਹ ਵੀ ਹਦਾਇਤ ਕੀਤੀ ਮਹਾਰਾਜ ਨੇ ਕਿਸ ਧੁਨ ਤੇ ਇਹਨੂੰ ਗਾਇਆ ਜਾਵੇ। ਪੁਰਾਤਨ ਸਮਿਆਂ 'ਚ ਢਾਡੀ ਜਥੇ ਵਾਰਾਂ ਗਾਉਂਦੇ ਸੀ, ਜਦੋਂ ਕੋਈ ਇਤਿਹਾਸ ਬਣਨਾ ਉਹਦੀ ਵਾਰ ਬਣ ਜਾਣੀ। ਇਸੇ ਤਰ੍ਹਾਂ ਇਹ ਟੁੰਡਾ ਸਰਾਜ ਹੋਇਆ ਜਿਹਦੀ ਧੁਨ ਤੇ ਉਹਦਾ ਇਤਿਹਾਸ ਬਣਿਆ, ਉਹਦੀ ਸਾਖੀ ਹੈ, ਬਹੁਤ ਲੰਬਾ ਇਤਿਹਾਸ ਹੈ। ਉਹਦੀ ਵਾਰ ਤੇ ਉੱਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਦਾਇਤ ਕੀਤੀ, ਭਾਈ ਇਹ ਪੌੜੀ ਜਿਹੜੀ ਹੈ ਟੁੰਡੇ ਸਰਾਜਾ ਕੀ ਧੁਨ ਤੇ ਵਾਰ ਤੇ ਗਾਈ ਜਾਵੇ। ਇਹ ਸਾਨੂੰ ਗਾਣ ਦੀ ਹਦਾਇਤ ਕੀਤੀ। ਪਹਿਲੋਂ ਪੁਰਾਤਨ ਸਮੇਂ 'ਚ ਭਾਈ ਸਾਧ ਸੰਗਤ ਜੀਓ, ਆਸਾ ਜੀ ਦੇ ਵਾਰ ਦਾ ਉਤਸ਼ਾਹ ਬਹੁਤ ਹੁੰਦਾ ਸੀ। ਹਰ ਗੁਰਸਿੱਖ ਆਪਣੇ ਘਰ ਵਿੱਚ ਆਸਾ ਜੀ ਦੀ ਵਾਰ ਦਾ ਕੀਰਤਨ ਕਰਾਇਆ ਕਰਦੀ। ਹੁਣ ਤਾਂ ਆਪਾਂ ਆਪਣਾ ਉਤਸ਼ਾਹ ਬਹੁਤ ਘੱਟ ਗਿਆ। ਹੁਣ ਤਾਂ ਕੋਈ ਵਿਰਲਾ ਵਿਰਲਾ ਮਨੁੱਖ ਹੈ ਜਿਹੜਾ ਆਸਾ ਦੀ ਵਾਰ ਦਾ ਕੀਰਤਨ ਕਰਾਉਂਦਾ ਹੋਵੇ, ਨਹੀਂ ਤਾਂ ਪਹਿਲੇ ਸਮੇਂ 'ਚ ਗੁਰਸਿੱਖ ਪਿਆਰੇ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਆਸਾ ਦੀ ਵਾਰ ਲਾਇਆ ਕਰਦੇ ਸੀ ਸਪੂਰਨ, ਕਿਉਂਕਿ 2 ਘੰਟਿਆਂ ਤੋਂ 2.5 ਘੰਟੇ ਦਾ ਸਮਾਂ ਹੈ ਆਸਾ ਜੀ ਦੀ ਵਾਰ ਦਾ। ਇਹ ਜਿਹੜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਆ ਸ੍ਰੀ ਅੰਮ੍ਰਿਤਸਰ, ਜਿਸ ਵੇਲੇ ਰਾਗੀ ਉਚਾਰਨ ਕਰਦੇ ਹਨ, ਚਾਰ ਚਾਰ ਛੱਕਿਆਂ ਤੇ ਬਾਅਦ ਰਾਗ ਚੇਂਜ ਹੁੰਦਾ ਹੈ। ਆਸਾ ਦੀ ਵਾਰ ਜਿਹੜੀ ਆਸਾ ਰਾਗ ਤੋਂ ਆਰੰਭ ਹੁੰਦੀ ਆ ਤੇ ਸਹਿਜੇ ਸਹਿਜੇ ਤਬਦੀਲ ਹੁੰਦੇ ਹਨ ਰਾਗ। ਚਾਰ ਛੱਕਿਆਂ ਤੋਂ ਬਾਅਦ ਜਾਂ ਦੋ ਛੱਕਿਆਂ ਤੋਂ ਬਾਅਦ ਰਾਗ ਰਾਗੀ ਚੇਂਜ ਕਰਦੇ ਹਨ। ਉੱਥੇ ਉਸੇ ਰਾਗ ਦੇ ਵਿੱਚ ਸ਼ਬਦ ਗਾਇਆ ਜਾਂਦਾ। ਜਦੋਂ ਰਾਗ ਚੇਂਜ ਹੁੰਦਾ ਤਾਂ ਉਸੇ ਰਾਗ ਦੇ ਵਿੱਚ ਸ਼ਬਦ ਗਾਇਨ ਕਰਕੇ ਫਿਰ ਅੱਗੇ ਛੱਕੇ ਦਾ ਸ਼ਲੋਕ ਦੀ ਆਰੰਭਤਾ ਹੁੰਦੀ ਹੈ। 24 ਛੱਕੇ 24 ਰਾਗਾਂ ਵਿੱਚ ਵੀ ਗਾਏ ਜਾ ਸਕਦੇ ਹਨ, ਚਾਰ ਚਾਰ ਛੱਕੇ ਇੱਕ ਇੱਕ ਰਾਗ ਵਿੱਚ ਵੀ ਗਾਏ ਸਕਦੇ ਹਨ। ਉਹ ਪੁਰਾਤਨ ਜੋ ਮਰਜ਼ਾਦਾ ਹੈ ਸ੍ਰੀ ਦਰਬਾਰ ਸਾਹਿਬ ਦੀ, ਉਸੇ ਮੁਤਾਬਕ ਹੀ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਹੈ। ਪਰ ਪੁਰਾਤਨ ਸਮਿਆਂ 'ਚ ਗੁਰਸਿੱਖ ਪਿਆਰੇ ਸਿੱਧੀਆਂ ਧੁਨਾਂ ਤੇ ਵੀ ਕੀਰਤਨ ਕਰਦੇ ਸੀ, ਆਸਾ ਦੀ ਵਾਰ ਦਾ ਢੋਲਕ ਤੇ ਕੀਰਤਨ ਕਰਨਾ। ਹੁਣ ਵੀ ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਢੋਲਕੀ ਤੇ ਵੀ ਕੀਰਤਨ ਕੀਤਾ ਜਾਂਦਾ, ਆਸਾ ਦੀ ਵਾਰ ਦਾ ਢੋਲਕ ਤੇ। ਤੇ ਸਾਧ ਸੰਗਤ ਜੀ, ਉਸੇ ਧੁਨਾਂ ਤੇ ਗਾਈ ਜਾਂਦੀ ਹੈ। ਜਿਵੇਂ ਢਾਡੀ ਜਥੇ ਵੀ ਆਸਾ ਦੀ ਵਾਰ ਗਾਇਆ ਕਰਦੇ ਸੀ ਉਸੇ ਧੁਨਾਂ ਤੇ, ਜਿਵੇਂ ਮਹਾਰਾਜ ਨੇ ਕਿਹਾ ਨਾ, ਟੁੰਡੈ ਸਰਾਜਾ ਕੀ ਧੁਨ ਗਾਵਣੀ, ਇਸ ਧੁਨ ਤੇ ਗਾਇਆ ਕਰਦੇ ਸੀ ਪੌੜੀਆਂ। ਤੇ ਹੁਣ ਤਾਂ ਉਤਸ਼ਾਹ ਘਟ ਗਿਆ, ਆਪਾਂ ਬੰਦ ਕਰਤੀ ਏ, ਕੋਈ ਨਹੀਂ ਲਵਾਉਂਦਾ। ਪੁਰਾਤਨ ਸਮਿਆਂ 'ਚ ਆਪੋ ਆਪਣੇ ਘਰਾਂ ਦੇ ਵਿੱਚ ਲੋਕ ਜਦੋਂ ਕਾਰਜ ਕਰਦੇ ਸੀ, ਵਿਆਹ ਕਰਦੇ ਸੀ, ਪਹਿਲਾਂ ਆਸਾ ਦੀ ਵਾਰ ਦਾ ਕੀਰਤਨ ਕਰਾਉਂਦੇ ਸੀ। ਆਨੰਦ ਕਾਰਜਾਂ ਤੋਂ ਪਹਿਲਾਂ ਆਸਾ ਦੀ ਵਾਰ ਦਾ ਅੰਮ੍ਰਿਤ ਵੇਲੇ ਕੀਰਤਨ ਹੋਇਆ ਕਰਦਾ ਸੀ, ਫਿਰ ਅੰਮ੍ਰਿਤ ਵੇਲੇ ਆਨੰਦ ਕਾਰਜ ਹੁੰਦੇ ਸੀ। ਇਹ ਸਮਾਂ ਸੀ ਆਨੰਦ ਕਾਰਜਾਂ ਦਾ। ਉਦੋਂ ਰਾਤਾਂ ਬਰਾਤ ਰਾਤਾਂ ਰਹਿੰਦੀਆਂ ਸੀ, ਅੰਮ੍ਰਿਤ ਵੇਲੇ ਉੱਠ ਕੇ ਆਸਾ ਜੀ ਦੀ ਵਾਰ ਦੇ ਕੀਰਤਨ ਹੁੰਦੇ ਸੀ, ਉਸ ਤੋਂ ਬਾਅਦ ਫਿਰ ਆਨੰਦ ਕਾਰਜ ਹੋਇਆ ਕਰਦੇ ਸੀ। ਅੰਮ੍ਰਿਤ ਵੇਲੇ ਦਾ ਸਮਾਂ ਹੈ। ਪਰ ਆਪਣਾ ਸਾਰੀ ਮਰਜ਼ਾਦਾ ਉਲਟ ਪੁਲਟ ਹੋ ਚੁੱਕੀ ਆ, ਆਪਾਂ ਭੁੱਲ ਚੁੱਕੇ ਹਾਂ। ਆਪਾਂ 12 ਵਜੇ ਪਹੁੰਚਦੇ ਹਾਂ ਪੈਲਸਾਂ ਦੇ ਵਿੱਚ ਤੇ 3-3 ਵਜੇ ਲੋਕ ਗੁਰੂ ਘਰ ਆਉਂਦੇ ਹਨ ਆਨੰਦ ਕਾਰਜ ਕਰਾਉਣ। ਕੋਈ ਮਰਜ਼ਾਦਾ ਥੋੜ੍ਹਾ, ਮਰਜ਼ਾਦਾ ਤੋਂ ਅਸੀਂ ਉਲਟ ਜਾਂਦੇ ਹਾਂ। ਫਿਰ ਉੱਥੇ ਆਣ ਕੇ ਅਸੀਂ ਉਲਟ ਕਹਿੰਦੇ ਹਾਂ ਬਾਬਾ ਜੀ ਨੂੰ, ਗ੍ਰੰਥੀ ਸਿੰਘ ਨੂੰ, ਰਾਗੀ ਸਿੰਘਾਂ ਨੂੰ 5 ਮਿੰਟ ਲਾਇਓ। 5 ਮਿੰਟ 'ਚ ਕਿਹੜੇ ਆਨੰਦ ਕਾਰਜ ਹੋਣਗੇ? 5 ਮਿੰਟ ਦੇ ਤੇ ਸ਼ਬਦ ਵੀ ਨਹੀਂ, 10-10 ਮਿੰਟ ਤੇ ਸ਼ਬਦ ਹਨ ਮਹਾਰਾਜ ਜੀ ਦੇ ਬੇਨਤੀ ਦੇ। ਜੇ ਬੇਨਤੀ ਕਰਕੇ ਆਨੰਦ ਕਾਰਜ ਹੁੰਦੇ ਹਨ, ਆਸਾ ਦੀ ਵਾਰ ਤੋਂ ਬਾਅਦ ਜਿਹੜੇ ਆਨੰਦ ਕਾਰਜਾਂ ਦਾ ਸਮਾਂ ਹੈ ਉਹ ਵੀ ਘੰਟੇ ਦਾ ਹੈ, ਕਿਉਂਕਿ 10-10 ਮਿੰਟ ਦੇ ਬੇਨਤੀ ਦੇ ਸ਼ਬਦ ਹਨ। ਫਿਰ ਲਾਵਾਂ ਦੇ ਉਪਦੇਸ਼ ਬਿਨਾਂ ਆਨੰਦ ਕਾਰਜ ਹੋ ਨਹੀਂ ਸਕਦੇ। ਲਾਵਾਂ ਦਾ ਉਪਦੇਸ਼ ਹੈ ਤਾਂ ਸਮਾਜਿਕ ਅਤੇ ਧਾਰਮਿਕ ਤੌਰ ਤੇ ਅਰਥ ਬਣਦੇ ਹਨ ਲਾਵਾਂ ਦੇ, ਤੇ ਉਹ ਜੇ ਅਰਥਾਂ ਸਮੇਤ ਪਹਿਲੋਂ ਲਾਵਾਂ ਦੇ ਉਚਾਰਨ ਕੀਤੇ ਜਾਂਦੇ ਸੀ ਪੁਰਾਤਨ ਸਮਿਆਂ 'ਚ, ਨਾਲ ਅਰਥ ਸਮਝਾਏ ਜਾਂਦੇ ਸੀ ਲਾਵਾਂ ਪੜ੍ਹ ਕੇ। ਤੇ ਸਾਧ ਸੰਗਤ ਜੀ, ਉਹਦੇ ਤੇ ਪੂਰਨ ਤੌਰ ਤੇ ਗੁਰਸਿੱਖ ਪਹਿਰਾ ਵੀ ਦਿੰਦੇ ਸੀ। ਹੁਣ ਤਾਂ ਆਪਾਂ ਸੁਣਦੇ ਹੀ ਨਹੀਂ, ਆਪਾਂ ਕਹਿੰਦੇ ਹਾਂ ਫਟਾਫਟ ਕਰੋ, ਫਾਰਮੈਲਿਟੀ ਕਰੋ, ਬਾਬਾ ਜੀ ਇੱਥੇ ਚੱਲੀਏ, ਫਟਾਫਟ ਜਾ ਕੇ ਸ਼ਰਾਬ ਪੀਏ, ਨਸ਼ੇ ਕਰੀਏ ਜਾ ਕੇ ਪੈਲਸਾਂ 'ਚ। ਅਸੀਂ ਭੁੱਲ ਜਾਂਦੇ ਹਾਂ ਕਿ ਆਨੰਦ ਕਾਰਜ ਤੋਂ ਬਿਨਾਂ ਵਿਆਹ ਅਧੂਰਾ ਹੈ। ਜੇ ਆਨੰਦ ਕਾਰਜ ਨਹੀਂ ਹਨ ਸਮੇਂ ਸਿਰ ਤੇ ਵਿਆਹ ਨਹੀਂ ਹੈ। ਉਹ ਤਾਂ ਰੰਗ ਤਮਾਸ਼ੇ ਹਨ ਸੰਸਾਰ ਦੇ ਜੋ ਅਸੀਂ ਕਰਦੇ ਹਾਂ, ਮੌਜ ਮਸਤੀਆਂ ਜਿਹੜੀਆਂ ਕਰਦੇ ਹਾਂ ਉਹ ਤੇ ਆਪਣੇ ਸਰੀਰ ਵਾਸਤੇ ਕਰਦੇ ਹਾਂ। ਜਿਹੜਾ ਆਨੰਦ ਕਾਰਜ ਇਸ 'ਤੇ ਸਾਰੀ ਸੰਪੂਰਨਤਾ ਹੁੰਦੀ ਹੈ ਵਿਆਹ ਦੀ। ਤੇ ਆਸਾ ਦੀ ਵਾਰ ਦੇ ਕੀਰਤਨ ਕਰਿਆ ਕਰਦੇ ਸੀ ਗੁਰਸਿੱਖ ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਵੀ ਹੁਣ ਤਕਰੀਬਨ ਬਹੁਤਿਆਂ 'ਚ ਬੰਦ ਹੋ ਚੁੱਕੇ ਹਨ। ਸਮਾਂ ਹੀ ਨਹੀਂ ਰਿਹਾ ਸਾਡੇ ਕੋਲ, ਸਮਾਂ ਹੀ ਨਹੀਂ ਹੈ ਸਾਡੇ ਕੋਲ। ਅਸੀਂ ਸਮੇਂ ਨੂੰ ਘੱਟ ਕਹਿੰਦੇ ਹਾਂ, ਸਾਡੇ ਕੋਲ ਸਮਾਂ ਨਹੀਂ ਹੈ, ਪਰ ਗੁਰੂ ਵਾਸਤੇ ਸਮਾਂ ਕੱਢਣਾ ਗੁਰਸਿੱਖ ਵਾਸਤੇ ਜ਼ਰੂਰੀ ਹੈ, ਕਿਉਂਕਿ ਗੁਰੂ ਨੇ ਇਸ ਵਾਸਤੇ ਸਾਨੂੰ ਜਨਮ ਦਿੱਤਾ, ਮਾਲਕ ਨੇ ਇਸ ਵਾਸਤੇ ਸੰਸਾਰ 'ਤੇ ਭੇਜਿਆ ਕਿ ਉਹਦੀ ਉਸਤਤ ਗਾਇਨ ਕਰੀਏ, ਉਹਦੀ ਬਾਣੀ ਸੁਣੀਏ ਤੇ ਬਾਣੀ ਪੜ੍ਹੀਏ, ਬਾਣੀ ਪੜ੍ਹਾਈਏ। ਤੇ ਅਸੀਂ ਉਹ ਛੱਡ ਚੁੱਕੇ ਹਾਂ, ਸਾਰਾ ਕੁਛ ਵਿਸਾਰ ਚੁੱਕੇ ਹਾਂ, ਭੁੱਲ ਚੁੱਕੇ ਹਾਂ। ਆਸਾ ਦੀ ਵਾਰ ਦਾ ਮਤਲਬ ਹੀ ਇਹ ਸੀ ਕਿ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਹੋਣ ਤੇ ਉਸ ਤੋਂ ਬਾਅਦ ਆਨੰਦ ਕਾਰਜ। ਕੋਈ ਕਾਰਜ ਵੀ ਗੁਰਸਿੱਖ ਕਰਦਾ ਸੀ ਤੇ ਆਸਾ ਦੀ ਵਾਰ ਦੇ ਕੀਰਤਨ ਕਰਾਉਂਦੇ ਸੀ ਲੋਕ।
ਪਰ ਹੁਣ ਤਾਂ ਕਿਤੇ ਕਿਤੇ ਵਿਰਲਾ ਵਿਰਲਾ ਰਹਿ ਚੁੱਕਾ, ਬਾਕੀ ਖਤਮ। ਹੁਣ ਤਾਂ ਆਪਾਂ ਸੁਖਮਨੀ ਸਾਹਿਬ ਤੇ ਪਹੁੰਚ ਗਏ ਹਾਂ, ਪਹਿਲਾਂ ਫਿਰ ਪੰਜ ਪੌੜੀਆਂ ਤੇ ਪਹੁੰਚ ਜਾਣਾ ਸਹਿਜੇ ਸਹਿਜੇ, ਫਿਰ ਕਹਿਣਾ ਪੰਜ ਪੌੜੀਆਂ ਪੜ੍ਹ ਕੇ ਬਾਬਾ ਜੀ ਅਰਦਾਸ ਕਰ ਦਿਓ, ਛੱਡੋ ਪਰਾਂ, ਕਿਉਂਕਿ ਅਸੀਂ ਮਰਜ਼ਾਦਾ ਭੁੱਲ ਕੇ ਫੋਰਮੈਲਟੀਆਂ ਤੇ ਆ ਚੁੱਕੇ ਹਾਂ ਪਿਆਰਿਓ। ਕਿਉਂਕਿ ਸਮਾਂ ਕੱਢਣਾ ਜ਼ਰੂਰੀ ਹੈ ਗੁਰੂ ਵਾਸਤੇ, ਸਾਰਾ ਸਮਾਂ ਹੀ ਉਹਦਾ ਸਾਨੂੰ ਬਖਸ਼ਿਆ। ਸਮੇਂ ਨੂੰ ਚਲਾਉਣ ਵਾਲਾ ਜਦੋਂ ਉਹ ਹੈ, ਰਿਮੋਟ ਉਹਦੇ ਹੱਥ ਵਿੱਚ, ਫਿਰ ਅਸੀਂ ਕਹਿ ਦਿੰਦੇ ਹਾਂ ਸਮਾਂ ਨਹੀਂ ਹੈ। ਤੇ ਪਿਆਰੇ ਜਦੋਂ ਇੱਧਰ ਖੜ੍ਹਾ ਦਿੰਦਾ ਸਮਾਂ, ਫਿਰ ਅਸੀਂ ਉਹਦੇ ਕੀ ਬੇਨਤੀਆਂ ਕਰਦੇ ਹਾਂ, ਮਹਾਰਾਜ ਜੀ ਕੀ ਕੀਤਾ। ਪਰ ਉੱਥੇ ਗਲਤੀਆਂ ਸਾਡੀਆਂ ਆਪਣੀਆਂ ਥੋਪ ਦਿੰਦੇ ਆ ਮਹਾਰਾਜ ਜੀ ਤੇ, ਅਕਾਲ ਪੁਰਖ ਤੇ, ਰੱਬ ਤੇ। ਆਪਣੇ ਕੀਤੇ ਹੋਏ ਗੁਨਾਹਾਂ ਦਾ ਸਾਰੀ ਪੰਡ ਉਹਦੇ ਤੇ ਮਹਾਰਾਜ ਤੇ ਸੱਟ ਦਿੰਦੇ ਆ। ਤੇ ਮਹਾਰਾਜ ਜੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਰੰਭਤਾ ਕਰਦੇ ਹਨ, ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ, ਕਹਿੰਦੇ ਵਾਰ ਨੂੰ ਵਾਰ ਸ਼ਲੋਕਾਂ ਨਾਲ ਪਹਿਲੇ ਮਹੱਲੇ ਪਹਿਲੇ ਗੁਰੂ ਦੀ ਬਾਣੀ ਕੁੰਡੇ ਅਸਰਾਜੈ ਕੀ ਧੁਨੀ ਉੱਪਰ ਗਾਵਨ। ਮਹਾਰਾਜ ਜੀ ਕਹਿੰਦੇ ਇਸ ਧੁਨ ਤੇ ਨੂੰ, ਇਹਦੀ ਪੌੜੀ ਨੂੰ ਗਾਣਾ ਹੈ। ਸ਼ਲੋਕ ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਜੀ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਦਾ ਅਰਥ ਵੀ ਕਵਿਤਾ ਹੁੰਦਾ। ਕਈ ਸਵਾਲ ਕਰਦੇ ਨੇ ਕਿ ਸ਼ਲੋਕ ਦਾ ਅਰਥ ਕੀ ਹੈ। ਜਿਵੇਂ ਆਪਾਂ ਵਾਰ ਦਾ ਨਾ ਛੰਤ ਦਾ ਕਹਿੰਦੇ ਹਾਂ, ਕਵਿਤਾ ਦੇ ਰੂਪ ਵਿੱਚ ਗਾਇਨ ਕਰਨ ਦੀ ਉਦਾਰਤ ਹੈ, ਇਸੇ ਤਰ੍ਹਾਂ ਸ਼ਲੋਕ ਦਾ ਅਰਥ ਵੀ ਕਵਿਤਾ ਬਣਦਾ ਹੈ। ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਦੇਖੋ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਕਹਿੰਦੇ ਅਸੀਂ ਆਪਣੇ ਗੁਰਾਂ ਤੋਂ ਬਲਿਹਾਰ ਜਾਂਦੇ ਹਾਂ, ਇੱਕ ਵਾਰ ਨਹੀਂ 100 ਵਾਰ, ਇੱਕ ਦਿਨ ਦੇ ਵਿੱਚ ਮਹਾਰਾਜ ਜੀ ਕਹਿੰਦੇ ਦਿਹਾੜੀ ਸਦ ਵਾਰ, ਸਾਰੀ ਦਿਹਾੜੀ ਦੇ ਵਿੱਚ ਸਦ ਵਾਰ, 100 ਵਾਰ, ਸਦ ਤੋਂ ਭਾਵ 100 ਵਾਰ। ਆਂਦੇ ਗੁਰਸਿੱਖ ਨੂੰ ਇੱਕ ਦਿਨ ਵਿੱਚ 100 ਵਾਰ ਗੁਰਾਂ ਤੋਂ ਬਲਿਹਾਰ ਜਾਣਾ ਚਾਹੀਦਾ। ਬਲਹਾਰ ਤੋਂ ਭਾਵ ਬਲ ਅਤੇ ਹਾਰ, ਇਹਦਾ ਅਰਥ ਬਣਦਾ ਉਹਦੇ ਅੱਗੇ ਬਲ ਹਾਰ ਜਾਣਾ, ਇੱਕੋ ਹੀ ਹੈ ਹਰੀ ਜਿਹਦੇ ਅੱਗੇ ਕਿਸੇ ਦਾ ਬਲ ਨਹੀਂ ਚੱਲਦਾ, ਸੱਤ ਨਹੀਂ ਚੱਲਦਾ, ਬਲ ਨਹੀਂ ਚੱਲਦਾ, ਉਹਦੇ ਅੱਗੇ ਅਸੀਂ ਬਲ ਹਾਰ ਜਾਂਦੇ ਹਾਂ, ਦੁਨੀਆ ਅੱਗੇ ਭਾਵੇਂ ਅਸੀਂ ਤਗੜੇ ਹੋਈਏ। ਤੇ ਮਹਾਰਾਜ ਜੀ ਬਲਿਹਾਰ ਜਾਂਦੇ ਨੇ, ਕਹਿੰਦੇ ਤੁਹਾਡੇ ਚਰਨਾਂ ਵਿੱਚ ਅਸੀਂ ਬਲਿਹਾਰ ਜਾਂਦੇ ਹਾਂ, 100 ਵਾਰੀ ਅਸੀਂ ਦਿਹਾੜੀ ਸਦਵਾਰ, ਦਿਨ ਵਿੱਚ ਮਹਾਰਾਜ ਜੀ ਕਹਿੰਦੇ ਦਿਨ ਵਿੱਚ 100 ਵਾਰ ਕੁਰਬਾਨ ਜਾਂਦੇ ਹਾਂ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਤੇ ਮਹਾਰਾਜ ਜੀ ਕਹਿੰਦੇ ਦੇਖੋ ਉਹਨੇ ਮਾਨਸ ਤੋਂ ਦੇਵਤੇ ਬਣਾਤਾ। ਜਦੋਂ ਉਹਦੀ ਸਿੱਖਿਆ ਲੈਂਦਾ ਨਾ ਕੋਈ ਸਰੀਰ, ਕੋਈ ਜਗਿਆਸੂ, ਕੋਈ ਪ੍ਰਾਨੀ, ਤੇ ਉਹ ਚੇਂਜ ਹੋ ਜਾਂਦਾ। ਅਸੀਂ ਮਨੁੱਖ ਤੋਂ ਦੇਵਤੇ ਬਣ ਜਾਂਦੇ ਹਾਂ। ਜਦੋਂ ਸਾਡੇ ਅੰਦਰ ਉਹ ਗੁਣ ਹੁੰਦੇ ਆ ਨਾ ਗੁਰੂ ਵਾਲੇ, ਪਰਮੇਸ਼ਰ ਵਾਲੇ, ਔਗਣਾਂ ਦਾ ਸਹਿਜੇ ਸਹਿਜੇ ਖਾਤਮਾ ਹੋਣਾ ਸ਼ੁਰੂ ਹੁੰਦਾ ਤੇ ਗੁਣ ਆਉਣੇ ਆਰੰਭ ਹੁੰਦੇ ਹਨ, ਤੇ ਫਿਰ ਸਾਡੀ ਬਿਰਤੀ, ਸਾਡੀ ਸੂਝ ਬੂਝ ਦੇਵਤਿਆਂ ਵਾਲੀ ਬਣ ਜਾਂਦੀ। ਕਹਿ ਦਿੰਦਾ ਯਾਰ ਇਹ ਆਦਮੀ ਦੇਵਤਾ ਹੈ। ਆਪਾਂ ਭਲੇ ਹੀ ਕਹਿੰਦੇ ਆ, ਕਈ ਵਾਰੀ ਕਹਿੰਦੇ ਯਾਰ ਆਦਮੀ ਬਹੁਤ ਵਧੀਆ ਹੈ, ਭਗਤ ਹੈ, ਦੇਵਤਾ, ਇਹਦੇ ਵਿੱਚ ਇਹ ਗੁਣ ਹਨ, ਆਮ ਕਹਿੰਦੇ ਨੇ ਅਸੀਂ। ਤੇ ਮਹਾਰਾਜ ਵੀ ਕਹਿੰਦੇ ਹਨ, ਕਹਿੰਦੇ ਭਾਈ ਉਹ ਦੇਵਤਾ ਬਣ ਜਾਂਦਾ, ਮਾਨਸ ਤੇ ਦੇਵਤੇ ਕਰਨ ਵਿੱਚ ਦੇਰ ਨਹੀਂ ਲੱਗਦੀ ਉਹਨੂੰ। ਮਹਾਰਾਜ ਜੀ ਕਹਿੰਦੇ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਹਾਰਾਜ ਜੀ ਕਹਿੰਦੇ ਇਹਨੂੰ ਕਰਨ ਲੱਗਿਆ ਕੋਈ ਵਾਰ ਨਹੀਂ ਲੱਗਣੀ, ਦੇਰ ਨਹੀਂ ਲੱਗਣੀ। ਮਹੱਲਾ ਦੂਜਾ। ਅੱਗੇ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਹਦੇ ਨਾਲ ਇਹ ਸ਼ਲੋਕ ਅਟੈਚ ਹੈ। ਦੂਜੇ ਪਾਤਸ਼ਾਹ ਜੀ ਇਸ ਵਿੱਚ ਬਚਨ ਕਰਦੇ ਹਨ, ਜੇ ਸੌ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਾਰਾਜ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿ ਰਹੇ ਹਨ, ਕਹਿੰਦੇ ਜੇ 100 ਚੰਦਰਮਾ ਦਾ ਚਾਨਣ ਹੋ ਜਾਵੇ, 100 ਚੰਦਰਮਾ ਚੜ੍ਹ ਜਾਵੇ, ਹਜ਼ਾਰਾਂ ਸੂਰਜ ਚੜ੍ਹ ਜਾਣ, ਸੂਰਜ ਚੜ੍ਹੇ ਹਜ਼ਾਰ। ਮਹਾਰਾਜ ਜੀ ਕਹਿੰਦੇ ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਸੱਚੇ ਗੁਰੂ ਤੋਂ ਬਿਨਾਂ ਹਿਰਦਾ ਅੰਧਘੋਰ ਵਿੱਚ ਫਸਿਆ, ਉੱਥੇ ਚਾਨਣ ਨਹੀਂ ਜਾ ਸਕਦਾ। ਨਾ ਉੱਥੇ 100 ਚੰਦਰਮਾ ਦਾ ਚਾਨਣ ਜਾਣਾ ਤੇ ਨਾ ਉੱਥੇ ਹਜ਼ਾਰਾਂ ਸੂਰਜਾਂ ਦਾ ਚਾਨਣ ਜਾਣਾ। ਇੱਕ ਚੰਦਰਮਾ ਦੀ ਚਾਨਣ ਬਹੁਤ ਹੈ। ਜਦੋਂ ਪੂਰਾ ਚੰਦਰਮਾ ਚੜ੍ਹਦਾ ਹੈ ਨਾ, ਤੇ ਉਸ ਦਿਨ ਦੇਖਿਆ ਕਰੋ ਦਿਨ ਚੜ੍ਹ ਜਾਂਦਾ ਧਰਤੀ ਤੇ, ਰਾਤ ਵੇਲੇ ਵੀ ਕੋਈ ਚੀਜ਼ ਲੱਭ ਸਕਦੇ ਹਾਂ, ਚਾਨਣ ਹੀ ਚਾਨਣ ਹੁੰਦਾ। ਤੇ 100 ਚੜ੍ਹ ਜੇ ਕਿੰਨਾ ਚਾਨਣ ਹੋਵੇਗਾ। 100 ਚੰਦਰਮਾ ਤੇ ਹਜ਼ਾਰਾਂ ਇੱਕ ਸੂਰਜ ਦੀ ਇੰਨਾ ਚਾਨਣ ਹੈ। ਤੇ ਮਹਾਰਾਜ ਜੀ ਕਹਿੰਦੇ ਫਿਰ ਵੀ ਉਹ ਮਾਲਕ ਦੀ, ਸੱਚੇ ਗੁਰਾਂ ਦੀ ਬਰਾਬਰੀ ਨਹੀਂ ਕਰ ਸਕਦਾ। ਕਿਉਂ? ਮਹਾਰਾਜ ਜੀ ਕਹਿੰਦੇ ਜਿਹੜਾ ਮਨ ਉੱਤੇ ਹਨੇਰਾ ਹੈ ਨਾ, ਉਹਨੂੰ ਬਾਹਰਲੇ ਚਾਨਣ ਦਾ ਕੋਈ ਅਸਰ ਨਹੀਂ। ਜਿਹੜਾ ਅੰਦਰ ਸਾਡੇ ਅੰਧੇਰ ਕੁੱਪ ਹੈ, ਉਹਦਾ ਬਾਹਰਲੇ ਚਾਨਣ ਨਾਲ ਕੋਈ ਲੈਣ ਦੇਣ ਨਹੀਂ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਇੰਨਾ ਚਾਨਣ ਹੋਣ ਦੇ ਬਾਵਜੂਦ ਵੀ ਪਾਤਸ਼ਾਹ ਜੀ ਕਹਿੰਦੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨੇ ਚਾਨਣ ਹੋਣ ਦੇ ਬਾਵਜੂਦ ਵੀ ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ ਬਿਨਾਂ ਭਾਈ ਅੰਧ ਘੋਰਤਾ ਹੈ, ਅੰਧਕਾਰ ਹੈ। ਮਹੱਲਾ ਪਹਿਲਾ। ਅਗਲਾ ਸ਼ਲੋਕ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ। ਨਾਨਕ ਗੁਰੂ ਨਾ ਚਿਤਨੀ ਮਨ ਆਪਣੇ ਸੋ ਚੇਤ, ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ। ਇੱਥੇ ਫਿਰ ਪਾਤਸ਼ਾਹ ਜੀ ਉਦਾਹਰਨ ਲੈ ਰਹੇ ਹਨ ਭਾਈ, ਨਾਨਕ ਗੁਰੂ ਨਾ ਚੇਤਨੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦਾ ਚਿੰਤਨ ਨਹੀਂ ਕੀਤਾ, ਗੁਰੂ ਨੂੰ ਚੇਤੇ ਨਹੀਂ ਰੱਖਿਆ, ਗੁਰੂ ਨੂੰ ਵਿਸਾਰਤਾ, ਜਿਹੜੇ ਆਪਣੇ ਆਪ ਸਿਆਣੇ ਬਣਦੇ ਰਹੇ। ਮਨ ਆਪਣੇ ਸੋ ਚੇਤ, ਆਪਣੇ ਮਨ ਦੇ ਨਾਲ ਹੀ ਸਿਆਣੇ ਬਣ ਗਏ, ਬੜੇ ਅਸੀਂ ਸਿਆਣੇ ਆ, ਸੂਝਵਾਨ ਆ, ਚਤਰ ਆ, ਤੇ ਗੁਰੂ ਨੂੰ ਵਿਸਾਰਤਾ, ਗੁਰੂ ਦਾ ਚਿੰਤਨ ਛੱਡਤਾ। ਛੁੱਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ। ਫਿਰ ਉਹਨਾਂ ਪ੍ਰਤੀ ਸਤਿਗੁਰੂ ਜੀ ਉਦਾਹਰਨ ਲੈ ਰਹੇ ਹਨ ਭਾਈ, ਉਹਨਾਂ ਦੇ ਪ੍ਰਤੀ ਮਹਾਰਾਜ ਉਦਾਹਰਨ ਲੈਂਦੇ ਨੇ। ਕਹਿੰਦੇ ਜਿਵੇਂ ਤਿਲਾਂ ਦਾ ਖੇਤ ਹੁੰਦਾ ਨਾ, ਤਿਲਾਂ ਦੇ ਖੇਤ ਵਿੱਚ ਜ਼ਿਮੀਂਦਾਰ ਸਿਆਣਾ ਜਿਹੜਾ ਜ਼ਿਮੀਂਦਾਰ ਹੈ ਨਾ, ਉਹ ਤਿਲਾਂ ਦੇ ਬੂਟੇ ਤੋਂ ਹੀ ਪਛਾਣ ਲੈਂਦਾ ਕਿ ਤਿਲ ਹਨ ਜਾਂ ਨਹੀਂ। ਉਹ ਤਿਲਾਂ ਦੇ ਖੇਤ ਨੂੰ ਜਦੋਂ ਵੱਢਦਾ ਹੈ ਬੂਟਿਆਂ ਨੂੰ, ਉਹ ਸਾਰੇ ਬੂਟੇ ਵੱਢ ਲੈਂਦਾ, ਜਿਹੜੇ ਖਾਲੀ ਹੁੰਦੇ ਨਾ ਤਿਲਾਂ ਤੋਂ ਬਿਨਾਂ, ਉਹਨਾਂ ਨੂੰ ਛੱਡ ਦਿੰਦਾ, ਖੇਤ 'ਚ ਹੀ ਛੱਡ ਦਿੰਦਾ ਉਹਨਾਂ ਨੂੰ। ਮਹਾਰਾਜ ਜੀ ਕਹਿੰਦੇ ਛੁੱਟੇ ਤਿਲ ਬਵਾੜ ਜਿਉ ਸੁੰਝੇ ਅੰਦਰ ਖੇਤ। ਉਹ ਸੁੰਨੇ ਹੀ ਰਹਿ ਜਾਂਦੇ ਨੇ ਭਾਈ ਖੇਤ ਦੇ ਵਿੱਚ। ਬਾਕੀਆਂ ਨੂੰ ਤਾਂ ਵੱਢ ਲਿਆਉਂਦਾ ਜਿਹਦੇ ਤੇ ਫਲ ਪੈ ਜਾਂਦਾ, ਪਰ ਜਿਨ੍ਹਾਂ 'ਚ ਤਿਲ ਨਹੀਂ ਪੈਂਦੇ, ਜਿਹੜੀਆਂ ਫਲੀਆਂ ਸੁੱਕੀਆਂ ਰਹਿ ਜਾਂਦੀਆਂ ਤਿਲਾਂ ਤੋਂ ਬਿਨਾਂ, ਉਹਦੀ ਪਛਾਣ ਹੁੰਦੀ ਹੈ ਜ਼ਿਮੀਂਦਾਰ ਨੂੰ, ਉੱਥੇ ਹੀ ਛੱਡ ਆਉਂਦਾ ਸੁੰਨੇ ਖੇਤ 'ਚ। ਤੇ ਉਹਨਾਂ ਦਾ ਕੀ ਹਾਲ ਹੁੰਦਾ? ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਇੱਕ ਆਦਮੀ ਜਿਹੜਾ ਗੁਰੂ ਤੋਂ ਬਿਨਾਂ ਸੁੰਨਾ ਹੈ, ਮਹਾਰਾਜ ਜੀ ਇੱਥੇ ਉਦਾਹਰਨ ਲੈ ਕੇ ਮਨੁੱਖ ਨੂੰ ਸਮਝਾਉਂਦੇ ਹਨ। ਕਹਿੰਦੇ ਉਹ ਤਿਲਾਂ ਵਾਲਾ ਹੀ ਹਾਲ ਹੋਣਾ ਤੇਰਾ ਵੀ। ਛੁੱਟੇ ਤਿਲ ਬਵਾੜ ਜਿਉ ਸੁੰਝੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੋ ਨਾਹ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਉਹ ਖੇਤ ਵਿੱਚ ਤਿਲਾਂ ਦਾ ਬੂਟਾ ਛੁੱਟ ਜਾਂਦਾ ਨਾ, ਤੇ ਉਹਨੂੰ ਜਿਹੜਾ ਮਰਜ਼ੀ ਆਣ ਕੇ ਉਹਨੂੰ ਟੁੰਗ ਲੈਂਦਾ ਉਹ ਬੂਟੇ ਨੂੰ। ਖੇਤ ਵਿੱਚ ਇਕੱਲਾ ਰਹਿ ਜਾਂਦਾ ਬੂਟਾ, ਜਿਹੜਾ ਵੀ ਉੱਥੋਂ ਪਹੇ ਤੋਂ ਲੰਘਦਾ, ਉਹ ਵੱਟ ਤੋਂ ਲੰਘਦਾ, ਉਹ ਹੀ ਆਣ ਕੇ ਵੇਖਦਾ, ਯਾਰ ਇਹਦੀ ਫਲੀ ਤੋੜ ਕੇ ਮੈਂ ਤਿਲ ਖਾ ਲਾਂ। ਹਰ ਕੋਈ ਉਹਨੂੰ ਟੋਹ ਕੇ ਲੰਘਦਾ ਉਹਨੂੰ, ਉਹਦੇ ਕਈ ਖਸਮ ਹੋ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਤੇ ਬਚਨ ਕਰਦੇ ਹਨ ਮਹਾਰਾਜ ਜੀ, ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੋ ਨਾਹ ਸੋ। ਮਹਾਰਾਜ ਜੀ ਕਹਿੰਦੇ ਅਨੇਕਾਂ ਹੀ ਉਹਦੇ ਸ਼ਾਹ ਬਣ ਜਾਂਦੇ ਹਨ, ਖਸਮ ਬਣ ਜਾਂਦੇ ਹਨ। ਕਿਉਂ? ਉਹ ਇਕੱਲਾ ਖੜ੍ਹੇ ਨੂੰ ਦੇਖ ਕੇ ਹਰ ਕੋਈ ਉਹਨੂੰ ਛੇੜਦਾ, ਉਹਦੀ ਫਲੀ ਤੋੜ ਕੇ ਟੋਲਦਾ ਕਿ ਇਹਦੇ ਵਿੱਚੋਂ ਤਿਲ ਮਿਲ ਜਾਣ, ਮੈਂ ਫੱਕਾ ਮਾਰ ਲਾਂ। ਤੇ ਕੀ ਹਾਲ ਹੁੰਦਾ ਦੇਖੋ ਉਸ ਬੂਟੇ ਦਾ। ਮਹਾਰਾਜ ਜੀ ਬਚਨ ਕਰਦੇ ਹਨ, ਫਲੀਐ ਫੁੱਲੀਐ ਬਪੜੇ ਈ ਧਨ ਤਨ ਵਿੱਚ ਸੁਆਹ। ਮਹਾਰਾਜ ਜੀ ਕਹਿੰਦੇ ਉਹਦੀ ਤਾਂ ਸਵਾਹ ਹੀ ਬਣਨੀ ਹੈ ਫਿਰ, ਕਿ ਜੇ ਉਹਨੂੰ ਫਲ ਵੀ ਪੈ ਜਾਂਦਾ, ਫੁੱਲ ਵੀ ਲੱਗਦੇ ਹਨ, ਉਸ ਬੂਟੇ ਨੂੰ ਫਲ ਵੀ ਪੈਂਦਾ, ਪਰ ਫਲ ਸੁੱਕ ਜਾਂਦਾ। ਮਹਾਰਾਜ ਜੀ ਕਹਿੰਦੇ ਫਲੀਏ ਫੁੱਲੀਏ ਬਪੜੇ ਭੀ ਤਨ ਵਿੱਚ ਸਵਾਹ, ਵਿੱਚ ਸਵਾਹ ਹੁੰਦੀ ਹੈ, ਵਿੱਚ ਕੁਝ ਵੀ ਨਹੀਂ ਹੁੰਦਾ, ਇਸ ਕਰਕੇ ਉਹਨੂੰ ਸਵਾਹ ਬਣਨਾ ਪੈਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਮਨੁੱਖ ਦਾ ਹਾਲ ਹੈ।
ਜਿਹਦੇ ਅੰਦਰ ਨਾਮ ਦਾ ਫਲ ਨਹੀਂ ਹੈ ਨਾ, ਗੁਣ ਨਹੀਂ ਹਨ ਸੱਚੇ ਗੁਰੂ ਦੇ, ਉਹ ਵੀ ਖਾਲੀ ਸੰਸਾਰ ਤੋਂ ਜਾਂਦਾ ਹੈ। ਉਹ ਕਈਆਂ ਦਾ ਆਸਰਾ ਲੈਂਦਾ, ਕਦੀ ਕਿਸੇ ਦਾ ਆਸਰਾ ਲੈਂਦਾ, ਕਦੀ ਕਿਸੇ ਦਾ। ਪਿਆਰਿਓ, ਉਹਦਾ ਵੀ ਇਹੀ ਬੂਟੇ ਦੀ ਤਰ੍ਹਾਂ ਹਾਲ ਹੋਣਾ, ਇੱਕ ਦਿਨ ਸਵਾਹ ਬਣ ਜਾਣਾ, ਖਤਮ ਹੋ ਜਾਣਾ ਸਾਰਾ ਕੁਝ। ਅੱਗੇ ਮਹਾਰਾਜ ਜੀ ਪੌੜੀ ਉਚਾਰਨ ਕਰਦੇ ਹਨ ਜੀ। ਪੌੜੀ ਤੋਂ ਭਾਵ ਵੀ ਕਵਿਤਾ ਦੇ ਰੂਪ ਚ ਮਹਾਰਾਜ ਜੀ ਬਚਨ ਕਰਦੇ ਹਨ। ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਮਹਾਰਾਜ ਜੀ ਕਹਿੰਦੇ ਉਹ ਆਪ ਹੈ ਸਭ ਕੁਝ। ਜਵਾਬ ਦਿੰਦੇ ਨੇ ਮਹਾਰਾਜ ਜੀ, ਕਹਿੰਦੇ ਉਹ ਆਪੀ ਨੇ ਆਪ ਸਾਜਿਓ, ਆਪਣੇ ਵਿੱਚ ਹੀ ਉਹਨੇ ਸਾਰਾ ਕੁਝ ਸਾਜਤਾ ਪਰਮੇਸ਼ਰ ਨੇ। ਆਪ ਪੈਦਾ ਹੋਇਆ, ਆਪ ਆਇਆ ਸ੍ਰਿਸ਼ਟੀ ਤੇ, ਤੇ ਉਹਨੇ ਰਚਨਾ ਕਰਤੀ, ਆਪਣੇ ਵਿੱਚੋਂ ਹੀ ਸਾਜਨਾ ਕਰਤੀ। ਆਪੇ ਨ ਰਚਿਓ ਨਾਉ, ਆਪੀ ਨੇ ਰਚਿਓ ਨਾਉ। ਆਪਣੇ ਵਿੱਚੋਂ ਮਹਾਰਾਜ ਜੀ ਕਹਿੰਦੇ ਉਹਨੇ ਨਾਮ ਦੀ ਰਚਨਾ ਕੀਤੀ। ਦੂਈ ਕੁਦਰਤ ਸਾਜੀਐ, ਹਰ ਆਸਨ ਡਿਠੋ ਚਾਉ। ਫਿਰ ਦੂਈ ਕੁਦਰਤ ਸਾਜਤੀ ਉਹਨੇ, ਸ੍ਰਿਸ਼ਟੀ ਸਾਜਤੀ। ਆਪਣੇ ਵਿੱਚ ਹੀ ਮਹਾਰਾਜ ਨੇ ਸਾਰਾ ਕੁਝ ਪੈਦਾ ਕਰਤਾ, ਸ੍ਰਿਸ਼ਟੀ ਨੂੰ ਬਣਾਉਣਾ ਕੀਤਾ, ਆਪਣੇ ਵਿੱਚ ਹੀ ਸਾਜਨਾ ਕੀਤੀ। ਦੂਈ ਕੁਦਰਤ ਸਾਜੀਏ ਕਰ ਆਸਨ, ਫਿਰ ਇਹ ਨਹੀਂ ਸਾਜ ਕੇ ਛੱਡਤੀ, ਉਹ ਆਪ ਆਸਨ ਲਾ ਕੇ ਬਹਿ ਗਿਆ ਸਾਹਮਣੇ। ਸ੍ਰਿਸ਼ਟੀ ਦੀ ਸਾਜਨਾ ਕਰਕੇ ਹਰ ਆਸਨ ਡਿਠੋ ਚਾਉ। ਤੇ ਮਹਾਰਾਜ ਜੀ ਕਹਿੰਦੇ ਫਿਰ ਦੇਖ ਵੀ ਰਿਹਾ ਸ੍ਰਿਸ਼ਟੀ ਨੂੰ। ਸ੍ਰਿਸ਼ਟੀ ਨੂੰ ਪੈਦਾ ਕਰਕੇ ਦੂਜੀ ਸ੍ਰਿਸ਼ਟੀ, ਦੂਈ ਸ੍ਰਿਸ਼ਟੀ ਨੂੰ ਸਾਜ ਕੇ, ਤੇ ਮਹਾਰਾਜ ਜੀ ਕਹਿੰਦੇ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ। ਉਹ ਦਾਤਾ ਕਰਤਾ ਆਪ ਹੈ, ਉਹ ਦਾਤਾਂ ਦੇਣ ਵਾਲਾ ਕਰਤਾ ਆਪ ਹੈ, ਆਪ ਹੀ ਹੈ ਸਭ ਕੁਛ। ਤੂੰ ਦੇਵੈ ਕਰੇ ਪਸਾਉ। ਮਹਾਰਾਜ ਜੀ ਕਹਿੰਦੇ ਉਹ ਸਭ ਕੁਛ ਦੇਣ ਵਾਲਾ ਕਰਤਾ ਧਰਤਾ ਤਾਂ ਉਹ ਮੋਹਰੀ ਤਾਂ ਉਹੀ ਹੈ। ਉਹ ਆਪ ਹੀ ਸ੍ਰਿਸ਼ਟੀ ਨੂੰ ਬਣਾ ਰਿਹਾ, ਕੁਦਰਤ ਨੂੰ, ਕੁਦਰਤ ਦੇ ਜੀਵਾਂ ਦੇ ਵਿੱਚ ਬੈਠ ਕੇ ਤੱਕ ਵੀ ਰਿਹਾ ਹੈ, ਬਣਾ ਕੇ ਤੇ ਆਪ ਤੱਕ ਵੀ ਰਿਹਾ, ਸ੍ਰਿਸ਼ਟੀ ਨੂੰ ਦੇਖ ਵੀ ਰਿਹਾ ਹੈ। ਦਾਤਾ ਕਰਤਾ ਆਪ ਤੂੰ। ਮਹਾਰਾਜ ਜੀ ਕਹਿੰਦੇ ਤੂੰ ਦਾਤਾ ਵੀ ਹੈ, ਕਰਤਾ ਵੀ ਹੈ, ਦਾਤਾ ਦੇਣ ਵਾਲਾ ਤੇ ਉਹਨੂੰ ਦੇਖਣ ਵਾਲਾ ਮੋਹਰੀ ਵੀ ਬਣ ਜਾਂਦਾ ਹੈ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ। ਇਹ ਮਹਾਰਾਜ ਜੀ ਕਹਿੰਦੇ ਆਪ ਹੀ ਵਰਤਦਾ। ਤੂੰ ਜਾਨੋਈ ਸਭ ਸੈ, ਇਹ ਲੈਸੇ ਜਿੰਦ ਕਵਾਓ। ਇਹ ਮਹਾਰਾਜ ਜੀ ਕਹਿੰਦੇ ਤੂੰ ਜਨੋਈ ਸਭ ਸੇ ਦੇ ਲੈਸੇ ਜਿੰਦ ਕਵਾਓ, ਹਰ ਆਸਨ ਡਿਠੋ ਚਾਉ। ਤੇ ਮਹਾਰਾਜ ਜੀ ਕਹਿੰਦੇ ਸਾਹਮਣੇ ਆਸਣ ਲਾ ਕੇ ਤੂੰ ਡਿੱਠਦਾ ਵੀ ਹੈ, ਦੇਖਦਾ ਵੀ ਹੈ ਸਭ ਕੁਛ।
ਦੁਨੀਆ ਚੱਲ ਰਹੀ ਹੈ, ਪਰ ਤੂੰ ਦੇਖ ਰੇਖ ਵੀ ਕਰ ਰਿਹਾ, ਉੱਤੇ ਬੈਠਾ ਆਸਣ ਲਾ ਕੇ ਦੇਖਦਾ ਵੀ ਪਿਆ ਮੈਂ ਸ੍ਰਿਸ਼ਟੀ ਨੂੰ, ਤੱਕ ਵੀ ਰਿਹਾ ਸ੍ਰਿਸ਼ਟੀ ਨੂੰ, ਸ੍ਰਿਸ਼ਟੀ ਨੂੰ ਚਲਾ ਵੀ ਆਪ ਰਿਹਾ, ਸ੍ਰਿਸ਼ਟੀ ਨੂੰ ਤੱਕ ਵੀ ਆਪ ਰਿਹਾ, ਸ੍ਰਿਸ਼ਟੀ ਜਾ ਵੀ ਰਿਹਾ, ਉਹ ਵੀ ਤੇਰਾ ਹੁਕਮ ਹੈ। ਹਰ ਪਾਸੇ ਤੂੰ ਆਪ ਵਰਤ ਰਿਹਾ, ਆਪੇ ਨੇ ਆਪ ਸਾਜਿਓ, ਆਪੇ ਨਾ ਰਚਿਓ ਨਾਉ, ਆਪ ਹੀ ਰਚ ਰਿਹਾ, ਸਾਰੀ ਜਗ੍ਹਾ ਤੇ ਵਰਤ ਰਿਹਾ ਹੈ। ਇਹ ਭਾਈ ਇਸੇ ਸ਼ਲੋਕ ਪੌੜੀ ਸੰਪੂਰਨ ਹੁੰਦੀ ਹੈ। ਪਹਿਲਾ ਸ਼ਲੋਕ ਪੌੜੀ ਆਸਾ ਜੀ ਦੀ ਵਾਰ ਦੀ ਸੰਪੂਰਨ ਹੈ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਅੱਗੇ ਅਗਲਾ ਸ਼ਲੋਕ, ਦੂਜਾ ਸ਼ਲੋਕ ਕੱਲ੍ਹ ਨੂੰ ਆਰੰਭ ਹੋਏਗਾ। ਸਤਿਗੁਰੂ ਜੀ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣ, ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।